ਆ ਪਹਿਲੋਂ ਵਿਆਹ ਕਰਾਉਂਦੀ ਆ, ਪਿਆਰ ਕਰਦੀ ਹੈ ਜਾਂ ਪਹਿਲੋਂ ਘਰੋਂ ਚਲੀ ਜਾਂਦੀ ਇਸ ਨੌਜਵਾਨ ਦਾ, ਉਹ 4 ਦਿਨਾਂ ਬਾਅਦ ਹੀ ਉਹਨੂੰ ਜਿਹੜਾ ਵਿਆਹ ਦਾ ਭੂਤ, ਜਿਹੜਾ ਪਿਆਰ ਦਾ ਭੂਤ ਉਤਰ ਗਿਆ ਉਹਦਾ।
ਵੀਰ ਜੀ, ਉਹ ਆਪ ਨਹੀਂ ਗਈ, ਉਹਨੂੰ ਗੁੰਮਰਾਹ ਕਰਕੇ ਖੜਿਆ ਗਿਆ ਘਰੋਂ। ਹਾਂਜੀ, ਮੇਰੀ ਭੂਆ ਦੀ ਨੂੰਹ ਵਾ ਸੋਨੀਆ, ਉਹਨੇ ਗੁੰਮਰਾਹ ਕਰਕੇ ਉਹਨੂੰ ਘਰੋਂ ਖੜਿਆ ਵਾ।
ਵੀ ਕਿਹੜਾ ਨੌਜਵਾਨ ਜਿਹਨਾਂ ਇਹ ਚਲ ਗਈ ਆ, ਇਹਦੀ ਉਮਰ ਕੀ ਹੈ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਇਹ ਕਿਸ ਤਰ੍ਹਾਂ ਆਪਸ 'ਚ ਤਾਲਮੇਲ ਹੋਇਆ ਇਹ ਨੌਜਵਾਨ ਦਾ, ਕਿਸ ਤਰ੍ਹਾਂ ਆਉਣਾ ਜਾਣਾ ਸੀ ਘਰ 'ਚ ਜਾਂ ਕਿਸ ਤਰ੍ਹਾਂ ਆਪਸ 'ਚ ਗੱਲਬਾਤ ਹੋਈ? ਇਹ ਵੀ ਹੁਣ 4 ਮਹੀਨੇ ਵਿਆਹ ਨੂੰ ਹੋ ਗਏ ਨੇ, 4 ਮਹੀਨਿਆਂ 'ਚ ਹੀ ਤੁਹਾਡੀ ਧੀ ਹੈ ਜਿਹੜੀ ਆ ਉਹ ਦੁਖੀ ਹੈ ਜਾਂ ਉਹਨੇ ਤੁਹਾਨੂੰ ਫੋਨ ਕਰਕੇ ਦੱਸਿਆ ਵੀ ਮੇਰੇ ਨਾਲ ਮਾਂ ਆਹ ਕੁਛ ਹੁੰਦਾ, ਮੈਂ ਆਹ ਹਾਲਾਤਾਂ 'ਚ ਆ, ਮੈਨੂੰ ਉੱਥੇ ਲੈ ਜਾਓ। ਉਸ ਤੋਂ ਬਾਅਦ ਤੁਸੀਂ ਜਾ ਕੇ ਲੈ ਕੇ ਆਏ ਹੋ ਧੀ ਨੂੰ ਕਿ ਨਹੀਂ ਲੈ ਕੇ ਆਏ? ਵੀ ਤੁਹਾਨੂੰ ਕੋਈ ਸ਼ੱਕ ਨਹੀਂ ਪਿਆ ਆਪਣੀ ਬੇਟੀ ਉੱਤੇ ਵੀ ਕਿਸੇ ਨਾਲ ਇਹ ਗੱਲਬਾਤ ਕਰਦੀ ਹੈ, ਕਿਸ ਤਰ੍ਹਾਂ ਰਾਬਤਾ ਹੁੰਦਾ ਕਦੀ, ਕਿਸ ਤਰ੍ਹਾਂ ਤੁਹਾਨੂੰ ਚੀਜ਼ ਦਾ ਨਹੀਂ ਪਤਾ ਲੱਗਾ ਕਦੀ?
ਨਹੀਂ ਵੀਰ ਜੀ, ਨਹੀਂ, ਇੱਦਾਂ ਦੀ ਕੁੜੀ ਹੈ ਹੀ ਨਹੀਂ ਸੀ। ਬਸ ਇਹੀ ਹੀ ਕਿ ਸੋਨੀਆ ਦਾ ਫੋਨ ਆਉਂਦਾ ਸੀ, ਉਹਨੂੰ ਮਾਮੀ ਨਾਲ ਮਾਮੀ ਮਾਮੀ ਕਹਿ ਕੇ ਗੱਲਾਂ ਕਰਦੀ ਸੀ। ਸਾਨੂੰ ਨਹੀਂ ਪਤਾ ਵੀ ਇਹਨੇ ਮਾਂ ਬਣ ਕੇ ਤੇ ਸਾਨੂੰ ਇੱਦਾਂ ਵੀ ਬੱਚੀ ਨੂੰ ਦੱਸਣਾ ਵਾ।
ਇਹ ਦੱਸੋ ਵੀ ਅੱਜ ਕਿੰਨੇ ਮਹੀਨੇ ਹੋ ਗਏ ਤੁਹਾਡੀ ਕੁੜੀ ਨੂੰ ਘਰੋਂ ਗਏ ਨੂੰ, ਧੀ ਨੂੰ? ਜਦੋਂ ਗਈ ਸੀ ਉਹ ਸਮਾਂ ਕਿਹੜਾ ਸੀ, ਕਿਹੜਾ ਵਾਰ ਸੀ ਉਹ? ਵੀ ਤੁਸੀਂ ਕਿੱਥੇ ਗਏ ਸੀ ਜਦੋਂ ਤੁਹਾਡੀ ਧੀ ਘਰੋਂ ਗਈ ਹੈ? ਕੀ ਕਹਿ ਕੇ ਤੁਹਾਨੂੰ ਗਈ ਹੈ ਘਰੋਂ, ਮੈਂ ਕਿੱਥੇ ਚੱਲੀ ਆ? ਘਰੋਂ ਕੋਈ ਕਾਗਜ਼ ਪੱਤਰ, ਕੋਈ ਪੈਸਾ ਧੇਲਾ, ਕੋਈ ਚੀਜ਼ ਲੈ ਕੇ ਗਈ ਹੈ ਘਰੋਂ?
ਇਹਨਾਂ ਦੀ ਸ਼ਿਕਾਇਤ ਇਹ ਆ ਵੀ ਸਾਡੀ ਬੇਟੀ ਦਾ ਸਰਟੀਫਿਕੇਟ ਨਕਲੀ ਬਣਾ ਕੇ ਹਾਈ ਕੋਰਟ 'ਚ ਵਿਆਹ ਕੀਤਾ ਗਿਆ, ਜਿਹਦੇ ਸਾਡੇ ਕੋਲ ਆਰਡਰ ਆਏ ਆ। ਹਾਈ ਕੋਰਟ ਦੇ ਆਰਡਰ ਆ, ਇਹਨਾਂ ਦਾ ਵਿਆਹ ਹੋਇਆ ਆ। ਤੇ ਉਸ ਤੋਂ ਬਾਅਦ ਇਹ ਰਿਟ ਵੀ ਚੱਲੀ ਆ। ਤੇ ਉਸ ਤੋਂ ਇਲਾਵਾ ਇਹ ਆ ਵੀ ਅਸੀਂ ਮੌਕੇ ਤੇ ਪਰਚਾ ਉਸੇ ਵਕਤ ਦਰਜ ਕਰਤਾ ਸੀ, ਜਦਕਿ ਉਹਨਾਂ ਦਾ ਆਰਡਰ ਬਾਅਦ ਚੋਂ ਆਇਆ ਸੀਗਾ ਵੀ ਜਦੋਂ ਉਹਨਾਂ ਦਾ ਵਿਆਹ ਹੋ ਗਿਆ ਹੈ। ਉਸ ਤੋਂ ਇਲਾਵਾ ਤਿੰਨ ਚਾਰ ਵਾਰ ਬਟਾਲਾ ਰੇਡ ਵੀ ਕੀਤੀ ਗਈ ਆ, ਜੋ ਕਿ ਸਾਨੂੰ ਮੌਕੇ ਤੇ ਦੋਸ਼ੀ ਨਹੀਂ ਮਿਲਿਆ।
ਲੱਗਦਾ ਨਹੀਂ ਹੈ ਵੀ ਧੀ ਨੇ ਵੀ ਤੁਹਾਡਾ ਮਾਂ-ਬਾਪ ਦਾ ਜਿਹੜੀ ਇੱਜ਼ਤ ਆ ਕਿਤੇ ਨਹੀਂ ਵੇਖਿਆ ਵੀ ਮੈਨੂੰ ਮੇਰੇ ਮਾਂ-ਬਾਪ ਨੇ ਪਾਲ ਪੋਸਿਆ, ਵੱਡਿਆ ਕੀਤਾ ਵਾ, ਹੈਂ, ਇੰਨੀ ਆਜ਼ਾਦੀ ਦਿੱਤੀ ਆ, ਪਰ ਧੀਆਂ ਜਦੋਂ ਇਸ ਤਰ੍ਹਾਂ ਕਦੋਂ ਘਰੋਂ ਕਦਮ ਬਾਹਰ ਪੁੱਟ ਦਿੰਦੀਆਂ ਕਿਤੇ ਮਾਂ-ਬਾਪ ਵਾਸਤੇ ਕਿਤੇ ਬਹੁਤੀ ਵਧੀਆ ਗੱਲ ਨਹੀਂ ਹੈ। ਮਾਂ-ਬਾਪ ਅੱਜ ਕਿੱਥੇ ਆਪਣਾ ਚਿਹਰਾ ਵਿਖਾਉਣ ਜਾ ਕੇ, ਕੀ ਲੋਕਾਂ ਨੂੰ ਕਹਿਣਾ ਵੀ ਸਾਡੀ ਧੀ ਘਰੋਂ ਚਲ ਗਈ ਹੈ?
ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿ ਗਏ, ਅਸੀਂ ਕਿਸੇ ਨਾਲ ਗੱਲ ਕਰਨ ਜੋਗੇ ਨਹੀਂ ਰਹਿ ਗਏ। ਜੇ ਕੋਈ ਦੋ ਭੈਣਾਂ ਖਲੋਤੀਆਂ ਹੁੰਦੀਆਂ ਸੀ, ਉਹਨਾਂ ਵਿੱਚੋਂ ਉੱਠ ਕੇ ਬਾਹਰ ਆ ਜਾਈਦਾ, ਕਿਉਂਕਿ ਸਾਡੀ ਗੁੜੀਆ ਸਾਡਾ ਸਿਰ ਨੀਵਾਂ ਕਰ ਗਈ ਹੈ। ਇਸ ਕਰਕੇ ਵੀਰੇ ਨਹੀਂ, ਅਸੀਂ ਸਾਰੀਆਂ ਧੀਆਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਕਿ ਵੇਖੋ ਪੁੱਤ, ਬੱਚਿਓ, ਤੁਹਾਡੇ ਵਾਸਤੇ ਮਾਂ ਪਿਓ ਕਦੇ ਗਲਤ ਨਹੀਂ ਕਰੂਗਾ। ਗਲਤੀ ਦਾ ਅਹਿਸਾਸ ਮੰਨ, ਗਲਤੀ ਮੰਨਣ ਦੇ ਹੀ ਆਪਣੀ ਬਾਬਾ ਵੀਰ ਜੀ ਮੈਨੂੰ ਫੋਨ ਕਰਕੇ ਉਹਨੇ ਦੱਸਿਆ, ਕਹਿੰਦੀ ਕਿ ਮੇਰੇ ਕੋਲ ਮੰਮਾ ਗਲਤੀ ਹੋ ਗਈ ਆ, ਮੈਨੂੰ ਨਹੀਂ ਪਤਾ ਮੈਨੂੰ ਮਾਮੀ ਕਿੱਦਾਂ ਲਿਆਈ ਆ, ਕਿੱਦਾਂ ਨਹੀਂ ਲਿਆਈ, ਪਰ ਖੜਿਆ ਮੈਨੂੰ ਮਾਮੀ ਨੇ ਆਣ ਕੇ ਘਰੋਂ।
ਵੀ ਉਸ ਬਾਪ ਦਾ ਕੀ ਹਾਲਾਤ ਨੇ ਜਿਹੜਾ ਚਾਰ ਬੰਦੇ 'ਚ ਬਹਿੰਦਾ ਹੋਊਗਾ, ਲੋਕਾਂ ਸਾਹਮਣੇ ਕੀ ਲੱਗਦਾ ਸਿਰ ਚੁੱਕਦਾ ਹੋਊਗਾ? ਲੋਕ ਕੀ ਕਹਿੰਦੇ ਹੋਣਗੇ, ਗੱਲਾਂ ਕਿੰਨੇ ਕਰਦੇ ਹੋਣਗੇ ਮੂੰਹ ਜੋੜ ਜੋੜ?
ਕਿਸੇ ਨਾਲ ਗੱਲ ਕਰਨ ਜੋਗੇ ਨਹੀਂ ਹੈਗੇ, ਕਿਸੇ ਦੇ ਲਾਗੇ ਬਹਿਣ ਜੋਗੇ ਨਹੀਂ ਹੈਗੇ, ਕਿਸੇ ਨਾਲ ਖਲੋਣ ਜੋਗੇ ਨਹੀਂ ਹੈਗੇ, ਚੌਂ ਬੰਦਿਆਂ 'ਚ ਬਹਿਣ ਜੋਗੇ ਨਹੀਂ ਹੈਗੇ ਵੀਰ ਜੀ।
ਕੀ ਅਪੀਲ ਕੀ ਕਰਨਾ ਚਾਹੋਗੇ ਜਾਂ ਆਪਣੀ ਧੀ ਨੂੰ ਕੀ ਕਹਿਣਾ ਚਾਹੋਗੇ? ਜੇਕਰ ਤੁਹਾਡੀ ਧੀ ਤੁਹਾਨੂੰ ਦੇਖਦੀ ਹੋਊਗੀ, ਕੀ ਕਹਿਣਾ ਚਾਹੋਗੇ ਮਨਪ੍ਰੀਤ ਨੂੰ?
ਮੈਂ ਆਪਣੀ ਧੀ ਨੂੰ ਇਹੀ ਕਹਿਣਾ ਚਾਹੁੰਦੀ ਵੀ ਪੁੱਤ, ਜਿਹੜੀ ਵੀ ਗਲਤੀ ਹੋ ਗਈ ਆ, ਤੂੰ ਘਰੇ ਆ ਜਾ, ਘਰੇ ਆ ਜਾ। ਕੁਛ ਨਹੀਂ ਕਵਾਂਗੇ, ਕੁਛ ਨਹੀਂ ਕਰਾਂਗੇ। ਸਾਨੂੰ ਪਤਾ ਤੇਰੇ ਨਾਲ ਧੋਖਾ ਹੋਇਆ, ਤੇਰੇ ਨਾਲ ਗਲਤੀ ਹੋਈ ਆ, ਤੈਨੂੰ ਧੋਖੇ ਨਾਲ ਖੜਿਆ ਵਾ। ਅਸੀਂ ਆਪਣੀ ਧੀ ਨੂੰ ਇਹੀ ਕਵਾਂਗੇ ਕਿ ਪੁੱਤ ਤੂੰ ਘਰੇ ਆ ਜਾ, ਤੇਰੇ ਲਈ ਦਰਵਾਜ਼ੇ ਖੁੱਲ੍ਹੇ ਆ।
ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD 24 channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਗਰਵਾਲੀ ਪਿੰਡ ਦੇ ਉਸ ਪਰਿਵਾਰ ਦੀਆਂ, ਜਿਨ੍ਹਾਂ ਦੀ ਧੀ ਮਨਪ੍ਰੀਤ ਅੱਜ ਤੋਂ 4 ਮਹੀਨੇ ਪਹਿਲਾਂ ਘਰੋਂ ਇੱਕ ਨੌਜਵਾਨ ਦੇ ਨਾਲ ਚਲੀ ਜਾਂਦੀ ਆ ਜਾਂ ਨੌਜਵਾਨ ਨੂੰ ਵਰਗਲਾ ਕੇ ਲੈ ਜਾਂਦਾ ਵਾ। ਗੱਲਬਾਤ ਜ਼ਰੂਰ ਕਰਾਂਗੇ ਪਰਿਵਾਰ ਦੇ ਨਾਲ। ਤੁਸੀਂ ਦੇਖਿਆ ਮਨਪ੍ਰੀਤ ਦੀ ਮਾਤਾ ਜੀ ਹੱਥ ਵਿੱਚ ਫੋਟੋ ਫੜ ਕੇ ਆਪਣੀ ਧੀ ਦੀ ਦਿਖਾ ਰਹੀ ਆ ਅਤੇ ਧੀ ਵੱਲੋਂ ਜਿਹੜਾ ਚੂੜਾ ਪਾਇਆ ਗਿਆ, ਵਿਆਹ ਕਰਵਾ ਲਿਆ ਗਿਆ ਵਾ। ਗੱਲਬਾਤ ਪੁੱਛਾਂਗੇ ਸਾਰਾ ਮਾਮਲਾ ਹੈ ਕੀ ਆ। ਆ ਭੈਣੇ, ਕੀ ਨਾਂ ਕੀ ਤੁਹਾਡੀ ਧੀ ਦਾ ਤੇ ਕਦੋਂ ਦੀ ਗਈ ਆ, ਸਾਰਾ ਮਾਮਲਾ ਜ਼ਰੂਰ ਸਮਝਾ ਦਿਓ।
ਵੀਰ ਜੀ, ਮੇਰੀ ਗੁੜੀਆ ਦਾ ਨਾਮ ਮਨਪ੍ਰੀਤ ਕੌਰ ਆ, ਪਿੰਡ ਗੁਰਵਾਲੀ ਤੋਂ, ਚੰਡੀਗੜ੍ਹ ਮੁਹੱਲਾ। ਮੇਰੀ ਗੁੜੀਆ ਦੀ ਉਮਰ ਹੈਗੀ ਆ 16 ਸਾਲ, 2008 ਦਾ ਜਨਮ ਆ।
ਤੇ ਮੈਨੂੰ ਇਹ ਦੱਸੋ ਵੀ ਕਿਹੜਾ ਨੌਜਵਾਨ ਜਿਹਨਾਂ ਇਹ ਚਲ ਗਈ ਆ, ਇਹਦੀ ਉਮਰ ਕੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਇਹ ਕਿਸ ਤਰ੍ਹਾਂ ਆਪਸ 'ਚ ਤਾਲਮੇਲ ਹੋਇਆ ਇਹ ਨੌਜਵਾਨ ਦਾ, ਕਿਸ ਤਰ੍ਹਾਂ ਆਉਣਾ ਜਾਣਾ ਸੀ ਘਰ 'ਚ ਜਾਂ ਕਿਸ ਤਰ੍ਹਾਂ ਆਪਸ 'ਚ ਗੱਲਬਾਤ ਹੋਈ ਨਾ?
ਵੀਰ ਜੀ, ਅਸੀਂ ਨਹੀਂ ਇਹ ਮੁੰਡੇ ਨੂੰ ਜਾਣਦੇ। ਮੇਰੀ ਭੂਆ ਦੀ ਨੂੰਹ ਹੀ ਸੋਨੀਆ, ਮੇਰੀ ਭਾਬੀ, ਉਹਦਾ ਸਾਡੇ ਨਾਲ ਬਹੁਤ ਆਉਣ ਜਾਣ ਸੀ, ਬਹੁਤ ਸਾਡੇ ਨਾਲ ਪਿਆਰ ਸੀ। ਮੇਰੇ ਬੱਚਿਆਂ ਨੂੰ ਕਹਿੰਦੀ ਸੀ ਕਿ ਇਹ ਤੇਰੇ ਬੱਚੇ ਨਹੀਂ, ਇਹ ਮੇਰੇ ਬੱਚੇ ਆ। ਇਹ ਗੁੜੀਆ ਨੂੰ ਵੀ ਉਹਨੇ ਆਪਣੀ ਧੀ ਬਣਾ ਕੇ ਤੇ ਇਹ ਮੁੰਡੇ ਦੇ ਨਾਲ ਪਤਾ ਨਹੀਂ ਕੀ ਕੀਤਾ, ਕਿੱਦਾਂ ਨਹੀਂ ਕਿੱਦਾਂ ਇਹਨੇ ਗੁੰਮਰਾਹ ਕਰਕੇ ਮੇਰੀ ਗੁੜੀਆ ਨੂੰ ਘਰੋਂ ਖੜਿਆ ਵਾ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਅੱਜ ਕਿੰਨੇ ਮਹੀਨੇ ਹੋ ਗਏ ਤੁਹਾਡੀ ਕੁੜੀ ਨੂੰ ਘਰੋਂ ਗਏ ਨੂੰ, ਧੀ ਨੂੰ? ਜਦੋਂ ਗਈ ਸੀ ਉਹ ਸਮਾਂ ਕਿਹੜਾ ਸੀ, ਕਿਹੜਾ ਵਾਰ ਸੀ ਉਹ?
ਵੀਰ ਜੀ, ਵਾਰ ਚੋ ਪੰਜਵੇਂ ਮਹੀਨੇ ਦੀ 4 ਤਰੀਕ ਦੀ ਗਈ ਆ ਤੇ 11 ਵਜੇ ਦਾ ਟਾਈਮ ਸੀ ਜਦੋਂ ਸਾਨੂੰ ਪਤਾ ਲੱਗਾ ਵਾ ਵੀ ਕੁੜੀ ਘਰੇ ਨਹੀਂ ਹੈਗੀ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਕਿੱਥੇ ਗਏ ਸੀ ਜਦੋਂ ਤੁਹਾਡੀ ਧੀ ਘਰੋਂ ਗਈ ਆ? ਕੀ ਕਹਿ ਕੇ ਤੁਹਾਨੂੰ ਗਈ ਹੈ ਘਰੋਂ, ਮੈਂ ਕਿੱਥੇ ਚੱਲੀ ਆ? ਘਰੋਂ ਕੋਈ ਕਾਗਜ਼ ਪੱਤਰ, ਕੋਈ ਪੈਸਾ ਧੇਲਾ, ਕੋਈ ਚੀਜ਼ ਲੈ ਕੇ ਗਈ ਹੈ ਘਰੋਂ ਬੇਟੀ?
ਨਹੀਂ ਵੀਰ ਜੀ, ਇਹੋ ਜਿਹਾ ਕੁਛ ਨਹੀਂ ਕੀਤਾ। ਜਿੱਦਾਂ ਦੀ ਹੈਗੀ, ਜਿਹੜੇ ਹਾਲਾਤਾਂ 'ਚ ਘਰੇ ਰਹਿੰਦੇ ਹਾਂ ਆਪਾਂ, ਮਤਲਬ ਕਿ ਤੁਹਾਨੂੰ ਪਤਾ ਗਰਮੀ, ਆਮ ਕੱਪੜੇ ਪਾ ਕੇ ਰੱਖੀਦਾ ਸੀ, ਉੱਦਾਂ ਹੀ ਵੀਰੇ ਗਈ ਆ। ਮੈਨੂੰ ਕਹਿੰਦੀ ਸੀ, ਮੈਨੂੰ ਇਹਨੇ, ਮੈਂ ਦਵਾਈ ਲੈਣ ਗਈ, ਮੈਨੂੰ ਕਹਿੰਦੀ ਮੰਮਾ ਮੈਂ ਸੀਸਾ ਲੈਣ ਚੱਲੀ, ਫੁਲਕਾਰੀ ਦਾ ਕੰਮ ਕਰਦੇ ਹਾਂ। ਸੀਸਾ ਲੈਣ ਗਈ, ਮੁੜ ਵਾਪਸ ਨਹੀਂ ਆਈ। 11 ਵਜੇ ਤੱਕ ਮੈਨੂੰ ਪਤਾ ਲੱਗ ਗਿਆ ਕਿ ਗੁੜੀਆ ਘਰੇ ਨਹੀਂ ਹੈਗੀ। ਮੈਂ ਸਾਰੇ ਇੱਧਰ ਉੱਧਰ ਸਾਰੇ ਸੋਨੀਆ ਨੂੰ ਵੀ ਫੋਨ ਕੀਤਾ ਵਾ, ਸੋਨੀਆ ਕਹਿੰਦੀ ਮੈਨੂੰ ਨਹੀਂ ਪਤਾ। ਫਿਰ ਸੋਨੀਆ ਨੇ ਮੈਨੂੰ ਉਹ ਮੁੰਡੇ ਦਾ ਨੰਬਰ ਸੈਂਡ ਕੀਤਾ ਵਾ। ਫਿਰ ਮੈਂ ਉਹ ਮੁੰਡੇ ਦਾ ਨੰਬਰ ਲਾਇਆ, ਫੋਨ ਬੰਦ ਆਇਆ। ਫਿਰ ਮੈਨੂੰ ਪਤਾ ਲੱਗਾ ਕਿ ਹਾਂ, ਜਿਹਦਾ ਸੋਨੀਆ ਨੇ ਨੰਬਰ ਸੈਂਡ ਕੀਤਾ ਵਾ, ਉਹਦੇ ਨਾਲ ਹੀ ਮੇਰੀ ਕੁੜੀ ਸੋਨੀਆ ਨੇ ਘੱਲੀ ਆ।
ਪਰ ਮੈਨੂੰ ਇਹ ਦੱਸੋ ਵੀ ਤੁਹਾਨੂੰ ਕੋਈ ਸ਼ੱਕ ਨਹੀਂ ਪਿਆ ਆਪਣੀ ਬੇਟੀ ਉੱਤੇ ਵੀ ਕਿਸੇ ਨਾਲ ਇਹ ਗੱਲਬਾਤ ਕਰਦੀ ਹੈ, ਕਿਸ ਤਰ੍ਹਾਂ ਰਾਬਤਾ ਹੁੰਦਾ ਕਦੀ, ਕਿਸ ਤਰ੍ਹਾਂ ਤੁਹਾਡੀ ਚੀਜ਼ ਦਾ ਨਹੀਂ ਪਤਾ ਲੱਗਾ ਕਦੀ?
ਨਹੀਂ ਵੀਰ ਜੀ, ਨਹੀਂ, ਇੱਦਾਂ ਦੀ ਕੁੜੀ ਹੈ ਹੀ ਨਹੀਂ ਸੀ। ਬਸ ਇਹੀ ਹੀ ਕਿ ਸੋਨੀਆ ਦਾ ਫੋਨ ਆਉਂਦਾ ਸੀ, ਉਹਨੂੰ ਮਾਮੀ ਨਾਲ ਮਾਮੀ ਮਾਮੀ ਕਹਿ ਕੇ ਗੱਲਾਂ ਕਰਦੀ ਸੀ। ਸਾਨੂੰ ਨਹੀਂ ਪਤਾ ਵੀ ਇਹਨੇ ਮਾਂ ਬਣ ਕੇ ਤੇ ਸਾਨੂੰ ਇੱਦਾਂ ਵੀ ਬੱਚੀ ਨੂੰ ਦੱਸਣਾ ਵਾ।
ਤੇ ਮੈਨੂੰ ਇਸ ਤੋਂ ਵੀ ਤੁਹਾਡੇ ਪਰਿਵਾਰ ਦੀ ਗੱਲ ਕਰੀਏ, ਇੱਕ ਪਰਿਵਾਰ 'ਚ ਕਿੰਨੇ ਮੈਂਬਰ ਨੇ, ਕਿੰਨੇ ਨੇ ਘਰ ਦੇ ਜੀ, ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਹਾਂਜੀ ਵੀਰੇ, ਇੱਕ ਮੇਰੇ ਹਸਬੈਂਡ ਆ, ਇੱਕ ਮੇਰਾ ਬੇਟਾ 12 ਸਾਲਾਂ ਦਾ, ਇੱਕ ਮੇਰੀ ਗੁੜੀਆ ਵਾ ਜਸਵਿੰਦਰ ਕੌਰ, ਮਨਪ੍ਰੀਤ ਕੌਰ ਵੱਡੀ ਆ, ਇੱਕ ਮੰਮੀ ਆ, ਇੱਕ ਜੇਠ ਆ ਮੇਰੇ ਹੈਂਡੀਕੈਪ ਆ। ਤੇ ਮੇਰੀ ਮੰਮੀ ਜਿਹੜੀ ਆ ਉਹ ਵੀ ਬਜ਼ੁਰਗ ਆ, ਨਹੀਂ ਬਾਹਰ ਅੰਦਰ ਨਹੀਂ ਕਿਤੇ ਜਾ ਸਕਦੇ, ਨਾ ਮਗਰ ਵੀ ਭੱਜ ਕੇ ਫੜ ਹੀ ਸਕਦੇ ਸੀ। ਤੇ ਇਸ ਕਰਕੇ ਸਾਨੂੰ ਪਤਾ ਹੀ ਨਹੀਂ ਲੱਗਾ ਕੀ ਬਣਿਆ, ਕਿੱਦਾਂ ਉਹਨਾਂ ਨੇ ਗੁੜੀਆ ਖੜੀ ਆ।
ਤਾਂ ਮੈਨੂੰ ਇਸ ਤੋਂ ਵੀ ਅੱਜ 4 ਮਹੀਨੇ ਹੋ ਚੁੱਕੇ ਨੇ, ਤੁਹਾਡੀ ਧੀ ਦਾ ਕਦੀ ਤੁਹਾਨੂੰ ਫੋਨ ਆਇਆ, ਤੁਹਾਨੂੰ ਦੱਸਿਆ ਵੀ ਮੈਂ ਕਿੱਥੇ ਆ, ਕਿਹੜੇ ਹਾਲਾਤਾਂ 'ਚ ਆ, ਤੇ ਤੁਹਾਨੂੰ ਕਦੋਂ ਪਤਾ ਲੱਗਾ ਤੁਹਾਡੀ ਧੀ ਨੇ ਵਿਆਹ ਕਰਵਾ ਲਿਆ?
ਵੀਰ ਜੀ, ਮੈਨੂੰ ਮੁੰਡੇ ਦੀ ਭਰਜਾਈ ਨੇ ਫੋਟੋਆਂ ਪਾਈਆਂ ਵਾ ਤੇ ਉਹਨੇ ਮੈਨੂੰ ਕਿਹਾ ਵਾ ਵੀ ਅਸੀਂ ਤੁਹਾਡੀ ਕੁੜੀ ਲੈ ਗਏ ਆ, ਸਾਡੇ ਕੋਲ ਕੁੜੀ ਆ, ਤੁਸੀਂ ਜੋ ਕਰਨਾ ਕਰ ਲਓ, ਅਸੀਂ ਨਹੀਂ ਕੁੜੀ ਦੇਣੀ। ਫਿਰ ਮੇਰੀ ਗੁੜੀਆ ਨੇ ਮੈਨੂੰ ਫੋਨ ਕੀਤਾ ਵਾ, ਕਹਿੰਦੀ ਕਿ ਮੰਮਾ ਮੈਨੂੰ ਇੱਥੇ ਮਾਰਦੇ ਕੁੱਟਦੇ ਵੀ ਆ ਤੇ ਮੈਨੂੰ ਇੱਕ ਰੋਟੀ ਦਿੰਦੇ ਆ ਤੇ ਮੈਨੂੰ ਬੜਾ ਇੱਥੇ ਟੌਰਚਰ ਕਰਨ ਡੇ, ਮੈਨੂੰ ਕਿਸ ਤਰ੍ਹਾਂ ਆਣ ਕੇ ਤੇ ਮੈਨੂੰ ਇੱਥੋਂ ਕੱਢ ਕੇ ਖੜ। ਮੈਂ ਸਗੋਂ ਉਹਨੂੰ ਗੁੱਸੇ ਵੀ ਹੋਈ ਆ ਕਿ ਤੈਨੂੰ ਸਾਡੇ ਬਾਰੇ ਨਹੀਂ ਸੋਚਿਆ, ਤੈਨੂੰ ਸਾਡੇ ਬਾਰੇ ਨਹੀਂ ਪਤਾ ਲੱਗਾ ਕਿ ਤੂੰ ਇੱਕ 10 ਦਿਨਾਂ ਦੇ ਪਿਆਰ ਬਦਲੇ ਤੂੰ 16 ਸਾਲਾਂ ਦਾ ਪਿਆਰ ਠੁਕਰਾ ਗਈ ਆ। ਹਾਂਜੀ ਵੀਰ ਜੀ।
ਪਰ ਮੈਨੂੰ ਇਹ ਦੱਸੋ ਵੀ ਹੁਣ 4 ਮਹੀਨੇ ਵਿਆਹ ਨੂੰ ਹੋ ਗਏ ਨੇ, 4 ਮਹੀਨਿਆਂ 'ਚ ਹੀ ਤੁਹਾਡੀ ਧੀ ਹੈ ਜਿਹੜੀ ਆ ਉਹ ਦੁਖੀ ਹੈ, ਜਾਂ ਉਹਨੇ ਤੁਹਾਨੂੰ ਫੋਨ ਕਰਕੇ ਦੱਸਿਆ ਵੀ ਮੇਰੇ ਨਾਲ ਮਾਂ ਆਹ ਕੁਛ ਹੁੰਦਾ, ਮੈਂ ਆਹ ਹਾਲਾਤਾਂ 'ਚ ਆ, ਮੈਨੂੰ ਉੱਥੇ ਲੈ ਜਾਓ, ਉਸ ਤੋਂ ਬਾਅਦ ਤੁਸੀਂ ਜਾ ਕੇ ਲੈ ਕੇ ਆਏ ਹੋ ਧੀ ਨੂੰ ਕਿ ਨਹੀਂ ਲੈ ਕੇ ਆਏ ਹੁਣ ਤੱਕ?
ਵੀਰ ਜੀ, ਅਸੀਂ ਗਏ ਹਾਂ, ਉੱਥੋਂ ਦੇ ਸਾਨੂੰ ਸਾਬਕਾ ਸਰਪੰਚ ਮਿਲਿਆ, ਉਹਨੇ ਆਪਣਾ ਨਾਂ ਦੱਸਿਆ ਗੁਰਦੀਪ ਸਿੰਘ। ਕਹਿੰਦਾ ਕਿ ਮੇਰਾ ਨਾਂ ਗੁਰਦੀਪ ਸਿੰਘ ਆ, ਮੈਂ ਸਾਬਕਾ ਸਰਪੰਚ ਹਾਂ। ਵੀਰ ਜੀ, ਜਦੋਂ ਅਸੀਂ ਗਏ ਹਾਂ, ਉਹਨੂੰ ਅਸੀਂ ਕੁੜੀ ਨੇ ਸਾਨੂੰ ਵੀਡੀਓ ਪਾਈ ਆ, ਜਿੱਦਾਂ ਉਹਨੂੰ ਟੌਰਚਰ ਕਰਦੇ ਆ, ਮਾਰਦੇ ਕੁੱਟਦੇ ਆ, ਲੀਲ ਪਏ ਉਹਦੇ ਲੱਤਾਂ ਬਾਹਾਂ ਹੱਥਾਂ 'ਤੇ। ਅਸੀਂ ਉਹਨੂੰ ਸਰਪੰਚ ਨੂੰ ਵਿਖਾਈ ਆ, ਉਹਨੇ ਰਿਕਾਰਡਿੰਗ ਸੁਣਾਈ ਆ। ਉਹਨੇ ਵੀਰ ਜੀ ਫੋਨ ਵੀ ਬੁੱਚ ਪਾ ਲਿਆ ਵਾ ਸਾਡੇ ਕੋਲ ਡੱਬਾ ਪੈਕ ਵੀ ਹੈਗਾ ਵਾ, ਸਾਰਾ ਕੁਛ ਬਿੱਲ ਵਗੈਰਾ ਸਾਰਾ ਕੁਛ। ਕਿਸ਼ਤਾਂ 'ਤੇ ਫੋਨ ਲਿਆ ਸੀ ਮੇਰੀ ਭੈਣ ਨੇ, ਉਹਨੇ ਫੋਨ ਵੀ ਆਪਣੇ ਬੁੱਚ ਪਾ ਲਿਆ। ਫਿਰ ਵੀਰ ਜੀ ਸਾਡੇ 'ਤੇ ਮਾਰ ਕੁੱਟ ਵੀ ਕੀਤੀ, ਸਾਨੂੰ ਮਤਲਬ ਕਿ ਗਾਲਾਂ ਵੀ ਕੱਢੀਆਂ, ਕੁੱਤੇ ਚੂੜੇ ਵਾਲੇ ਲਫ਼ਜ਼ ਵੀ ਬੋਲੇ ਗਏ ਆ। ਹਾਂਜੀ।
ਪਰ ਮੈਨੂੰ ਇਹ ਦੱਸੋ ਵੀ ਤੁਹਾਡੀ ਧੀ ਜੇਕਰ ਤੁਹਾਨੂੰ ਫੋਨ ਕਰਦੀ ਹੈ ਵੀ ਮੈਂ ਮਾਂ ਦੁਖੀ ਆ ਤਾਂ ਮੇਰੇ ਮਾਂ ਨੂੰ ਮਾਰਕੁੱਟ ਕਰਦੇ ਨੇ, ਉਹਨੇ ਕਦੀ ਪੁਲਿਸ ਪ੍ਰਸ਼ਾਸਨ ਨੂੰ ਕਿਸੇ ਨੂੰ ਫੋਨ ਨਹੀਂ ਕਰਕੇ ਦੱਸਿਆ, 112 ਤੇ ਜਾਂ ਹੋਰ ਨੰਬਰ ਤੇ ਕਾਲ ਨਹੀਂ ਕੀਤੀ ਕਦੀ?
ਨਹੀਂ ਵੀਰ ਜੀ, ਉਹਨਾਂ ਮੈਨੂੰ ਮੇਰਾ ਨੰਬਰ ਉਹਨੂੰ ਚੇਤੇ ਸੀ ਤੇ ਵੀਰ ਜੀ ਉਹਨਾਂ ਮੈਨੂੰ ਫੋਨ ਕੀਤਾ ਸੀ।
ਪਰ ਲੱਗਦਾ ਕੀ ਆ, ਪਹਿਲੋਂ ਵਿਆਹ ਕਰਾਉਂਦੀ ਆ, ਪਿਆਰ ਕਰਦੀ ਆ, ਜਾਂ ਪਹਿਲੋਂ ਘਰੋਂ ਚਲੀ ਜਾਂਦੀ ਨੌਜਵਾਨ ਦਾ, ਉਹ 4 ਦਿਨਾਂ ਬਾਅਦ ਹੀ ਉਹਨੂੰ ਜਿਹੜਾ ਵਿਆਹ ਦਾ ਭੂਤ, ਜਿਹੜਾ ਪਿਆਰ ਦਾ ਭੂਤ ਉਤਰ ਗਿਆ ਉਹਦਾ।
ਵੀਰ ਜੀ, ਉਹ ਆਪ ਨਹੀਂ ਗਈ, ਉਹਨੂੰ ਗੁੰਮਰਾਹ ਕਰਕੇ ਖੜਿਆ ਗਿਆ ਘਰੋਂ। ਹਾਂਜੀ, ਮੇਰੀ ਭੂਆ ਦੀ ਨੂੰਹ ਵਾ ਸੋਨੀਆ, ਉਹਨੇ ਗੁੰਮਰਾਹ ਕਰਕੇ ਉਹਨੂੰ ਘਰੋਂ ਖੜਿਆ ਵਾ। ਹਾਂਜੀ, ਪਤਾ ਨਹੀਂ ਕੀ ਲਾਲਚ ਦਿੱਤਾ ਵਾ, ਕੀ ਝਾਂਸਾ ਦਿੱਤਾ, ਕਿੱਦਾਂ ਖੜਿਆ, ਕਿੱਦਾਂ ਨਹੀਂ ਖੜਿਆ, ਇਹ ਜਾਂ ਸੋਨੀਆ ਜਾਣਦੀ ਆ ਜਾਂ ਗੁੜੀਆ ਜਾਣਦੀ ਆ।
ਪਰ ਕੀ ਲੱਗਦਾ ਨਹੀਂ ਹੈ ਵੀ ਧੀ ਨੇ ਵੀ ਤੁਹਾਡਾ ਮਾਂ-ਬਾਪ ਦਾ ਜਿਹੜੀ ਇੱਜ਼ਤ ਆ ਕਿਤੇ ਨਹੀਂ ਵੇਖਿਆ ਵੀ ਮੈਂ ਨੂੰ ਮੇਰੇ ਮਾਂ-ਬਾਪ ਨੇ ਪਾਲ ਪੋਸਿਆ, ਵੱਡਿਆ ਕੀਤਾ ਵਾ, ਹੈਂ, ਇੰਨੀ ਆਜ਼ਾਦੀ ਦਿੱਤੀ ਆ, ਪਰ ਧੀਆਂ ਜਦੋਂ ਇਸ ਤਰ੍ਹਾਂ ਕਦੋਂ ਘਰੋਂ ਕਦਮ ਬਾਹਰ ਪੁੱਟ ਦਿੰਦੀਆਂ, ਕਿਤੇ ਮਾਂ-ਬਾਪ ਵਾਸਤੇ ਕਿਤੇ ਬਹੁਤੀ ਵਧੀਆ ਗੱਲ ਨਹੀਂ ਹੈ। ਮਾਂ-ਬਾਪ ਅੱਜ ਕਿੱਥੇ ਆਪਣਾ ਚਿਹਰਾ ਵਿਖਾਉਣ ਜਾ ਕੇ, ਕੀ ਲੋਕਾਂ ਨੂੰ ਕਹਿਣਾ ਵੀ ਸਾਡੀ ਧੀ ਘਰੋਂ ਚਲ ਗਈ ਹੈ?
ਹਾਂਜੀ ਵੀਰ ਜੀ, ਇਹ ਤਾਂ ਗੱਲ ਹੈਗੀ ਆ, ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿ ਗਏ, ਅਸੀਂ ਕਿਸੇ ਨਾਲ ਗੱਲ ਕਰਨ ਜੋਗੇ ਨਹੀਂ ਰਹਿ ਗਏ। ਜੇ ਕੋਈ ਦੋ ਭੈਣਾਂ ਖਲੋਤੀਆਂ ਹੁੰਦੀਆਂ ਸੀ, ਉਹਨਾਂ ਵਿੱਚੋਂ ਉੱਠ ਕੇ ਬਾਹਰ ਆ ਜਾਈਦਾ, ਕਿਉਂਕਿ ਸਾਡੀ ਗੁੜੀਆ ਸਾਡਾ ਸਿਰ ਨੀਵਾਂ ਕਰ ਗਈ ਆ।
ਇਸ ਕਰਕੇ ਵੀਰੇ ਨਹੀਂ, ਅਸੀਂ ਸਾਰੀਆਂ ਧੀਆਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਕਿ ਵੇਖੋ ਪੁੱਤ, ਬੱਚਿਓ, ਤੁਹਾਡੇ ਵਾਸਤੇ ਮਾਂ ਪਿਓ ਕਦੇ ਗਲਤ ਨਹੀਂ ਕਰੂਗਾ। ਤੁਸੀਂ ਆਪਣੇ ਮਾਂ ਪਿਓ ਦੇ ਕਹਿਣੇ ਤੇ ਚੱਲੋ, ਉਹਨਾਂ ਦਾ ਆਗਿਆਕਾਰ ਚੱਲੋ, ਕੋਈ ਮਾਂ ਪਿਓ ਤੁਹਾਡੇ ਨਾਲ ਕੋਈ ਇੱਦਾਂ ਦਾ ਨਹੀਂ ਕਰੇਗਾ।
ਤੇ ਮੈਨੂੰ ਇਸ ਤੋਂ ਵੀ ਅੱਜ 4 ਮਹੀਨੇ ਹੋ ਗਏ ਨੇ, ਕਦੀ ਉਸ ਤੋਂ ਬਾਅਦ ਕਦੀ ਰਾਬਤਾ ਕੀਤਾ? ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ? ਕਿਸੇ ਦਾ ਕੋਈ ਪਰਚਾ ਰਜਿਸਟਰ ਕੀਤਾ ਗਿਆ ਵਾ? ਤੇ ਮੈਨੂੰ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਉਮਰ ਕਿੰਨੀ ਇਸ ਨੌਜਵਾਨ ਦੀ? ਇਹ ਮਨਪ੍ਰੀਤ ਦਾ ਨਾਂ ਆ, ਤੁਹਾਡੀ ਧੀ ਦਾ ਵੀ ਮਨਪ੍ਰੀਤ ਨਾਂ ਆ, ਦੋਨਾਂ ਦੀ ਉਮਰ ਕਿੰਨੀ ਹੈਗੀ ਹੈ?
ਵੀਰ ਜੀ, ਮੇਰੀ ਗੁੜੀਆ ਦੀ ਉਮਰ 16 ਸਾਲ ਆ, ਮੁੰਡੇ ਦੀ ਉਮਰ 37 ਸਾਲ ਆ। 35 ਦੱਸਿਆ ਵਾ ਪਰ 37 ਨਿਕਲੀ ਆ। ਆਧਾਰ ਕਾਰਡ ਉਹਦਾ ਚੈੱਕ ਕੀਤਾ ਉੱਥੋਂ ਪੁਲਿਸ ਨੇ, ਸਾਡੇ ਨਾਲ ਰੇਡ ਤੇ ਗਈ, ਉਹਨਾਂ ਆਧਾਰ ਕਾਰਡ ਚੈੱਕ ਕੀਤਾ, 37 ਸਾਲ ਉਮਰ ਨਿਕਲੀ ਆ। ਦੋ ਬੱਚਿਆਂ ਦਾ ਪਿਓ ਵੀ ਆ ਤੇ ਇਹਦਾ ਤਲਾਕ ਵੀ ਨਹੀਂ ਹੋਇਆ। ਉੱਦਾਂ ਹੀ ਮਤਲਬ ਕਿ ਇਹਨੇ ਮੇਰੀ ਕੁੜੀ ਨੂੰ ਵੀ ਲੈ ਗਿਆ ਵਾ।
ਪਰ ਤੁਹਾਨੂੰ ਇਸ ਧੀ ਨੂੰ, ਤੁਹਾਨੂੰ ਧੀ ਨੂੰ ਪਤਾ ਇਸ ਬਾਰੇ ਵੀ ਇਹਨੇ ਪਹਿਲਾਂ ਵਿਆਹ ਕਰਵਾਇਆ ਵਾ, ਇਹ ਦੋ ਬੱਚਿਆਂ ਦਾ ਮਾਂ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ?
ਵੀਰ ਜੀ, ਨਹੀਂ ਪਤਾ, ਨਹੀਂ ਪਤਾ ਵੀਰ ਜੀ, ਕੁੜੀ ਨੂੰ ਨਹੀਂ, ਸਾਨੂੰ ਨਹੀਂ ਪਤਾ ਤੇ ਉਹਨਾਂ ਨੂੰ ਵੀ ਨਹੀਂ ਪਤਾ।
ਤੇ ਮੈਨੂੰ ਇਸ ਤੋਂ ਵੀ ਇਹਦੀ ਪਹਿਲੀ ਘਰ ਦੀ ਕਿੱਥੇ ਆ? ਉਹਨੇ ਕੋਈ ਇਤਰਾਜ਼ ਨਹੀਂ ਜਤਾਇਆ ਵੀ ਭਾਈ ਤੂੰ ਤਾਂ ਪਹਿਲਾਂ ਵਿਆਹ ਵਾ ਤੇ ਹੋਰ ਜਾ ਕੇ ਨਵਾਂ ਵਿਆਹ ਕਰ ਆਇਆ ਜਾ ਕੇ?
ਸਾਨੂੰ ਨਹੀਂ ਵੀਰ ਜੀ ਪਤਾ, ਸਾਨੂੰ ਨਹੀਂ ਪਤਾ ਉਹ ਕਿੱਥੋਂ ਦੀ ਆ, ਕੌਣ ਆ, ਕਿੱਥੇ ਰਹਿਣ ਵਾਲੀ ਆ, ਕਿੱਦਾਂ ਵਾ, ਸਾਨੂੰ ਨਹੀਂ ਕੁਛ ਪਤਾ।
ਤੇ ਹੁਣ ਮੈਨੂੰ ਦੱਸੋ ਵੀ ਅੱਜ ਅਸੀਂ ਦੇਖਿਆ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ ਵਾ, ਤਰਨਤਾਰਨ ਰੋਡ ਤੇ ਧਰਨਾ ਪ੍ਰਦਰਸ਼ਨ ਕੀਤਾ ਵਾ, ਰੋਡ ਜਾਮ ਕੀਤਾ ਵਾ, ਕੀ ਕਹਿਣਾ ਚਾਹੋ? ਜਥੇਬੰਦੀਆਂ ਕਿਹੜੀ ਕਿਹੜੀਆਂ ਤੁਹਾਡੇ ਨਾਲ ਖੜੀਆਂ ਅੱਜ?
ਵੀਰ ਜੀ, ਮੇਰੇ ਨਾਲ ਰਾਮ ਤੀਰਥ ਤੋਂ ਬਾਬਾ ਲਾਡੀ ਨਾਥ ਜੀ, ਮੇਰੀ ਭੈਣ ਰਾਜਵੀਰ ਕੌਰ MLA ਦੀ ਚੇਅਰਮੈਨ ਬਣਨ ਜਾ ਰਹੀ ਹੈ, ਉਹ ਭੈਣ ਆ ਮੇਰੇ, ਉਹਨਾਂ ਬੜਾ ਸਹਿਯੋਗ ਦਿੱਤਾ। ਕੁਛ ਹੋਰ ਵੀਰ ਮੇਰੇ ਨਾਲ ਜੁੜੇ ਆ, ਮੈਨੂੰ ਬੜਾ ਸਹਿਯੋਗ ਇਹਨਾਂ ਦਾ ਮਿਲਿਆ ਵਾ। ਮੈਨੂੰ ਇਹਨਾਂ ਨੇ ਉਮੀਦ ਦਵਾਈ ਆ ਕਿ ਅਸੀਂ ਉਹ ਬੇਟੀ ਤੇਰੀ ਨਹੀਂ ਆ, ਬੇਟੀ ਸਾਡੀ ਆ, ਅਸੀਂ ਓਨਾ ਤੀਕਰ ਚੈਨ ਨਾਲ ਨਹੀਂ ਬਵਾਂਗੇ ਜਿੰਨਾ ਤੀਕਰ ਬੇਟੀ ਘਰੇ ਨਹੀਂ ਆਉਂਦੀ।
ਪਰ ਲੱਗਦਾ ਕੀ ਹੈ, 4 ਮਹੀਨੇ ਹੋ ਗਏ ਨੇ, ਹਜੇ ਤੱਕ ਤੁਹਾਨੂੰ ਇਨਸਾਫ ਕਿਉਂ ਨਹੀਂ ਮਿਲਿਆ ਹਜੇ ਤੱਕ ਇਹ ਚੀਜ਼ ਦਾ?
ਸਰ, ਇਹ ਪੁਲਿਸ ਦੀ, ਹਾਂ, ਨਕਵਾਰੀ, ਪੁਲਿਸ ਦੀ ਨਾਦਾਨੀ ਦੇ ਨਾਲ, ਕਿਉਂਕਿ ਪੁਲਿਸ ਸਾਡੇ ਤੇ ਕੋਈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਨ ਡਈ। ਪੁਲਿਸ ਨੇ ਨਾ ਅੱਜ ਤੱਕ ਕੋਈ ਕਾਰਵਾਈ ਕੀਤੀ। SHO ਨੇ ਉੱਦਣ ਧਰਨੇ ਦੇ ਵਿੱਚ ਝੂਠ ਬੋਲਿਆ ਵਾ ਕਿ ਮੈਂ ਉਹਨਾਂ ਦੇ ਜੀਆਂ ਨੂੰ ਅਰੈਸਟ ਕੀਤਾ ਵਾ, ਚੁੱਕ ਕੇ ਲਿਆਂਦਾ ਵਾ, ਪਰ ਵੀਰ ਜੀ ਕਿਸੇ ਨੂੰ ਨਹੀਂ ਉਹਨੇ ਹੱਥ ਹੀ ਨਹੀਂ ਪਾਇਆ। ਕਹਿੰਦੀ ਕਿ ਮੈਂ ਮੁੰਡੇ ਨੂੰ ਤੇ ਕੁੜੀ ਨੂੰ ਚੁੱਕ ਸਕਦੀ, ਮੈਂ ਹੋਰ ਕਿਸੇ ਨੂੰ ਚੁੱਕ ਹੀ ਨਹੀਂ ਸਕਦੀ।
ਤੇ ਮੈਨੂੰ ਇਸ ਤੋਂ ਵੀ ਮੁੰਡਾ ਕੁੜੀ ਦਾ ਕੋਈ ਨੰਬਰ ਵਗੈਰਾ, ਕੋਈ ਲੋਕੇਸ਼ਨ ਤੇ ਲਾਇਆ, ਕੋਈ ਟਰੇਸ ਵਗੈਰਾ ਲਾਇਆ ਵਾ ਵੀ ਕਿੱਥੋਂ ਦੀ ਲੋਕੇਸ਼ਨ ਆ, ਕਿੱਥੇ ਹੈਗੇ ਨੇ, ਕੁਛ ਤਰ੍ਹਾਂ ਦੀ ਗੱਲਬਾਤ ਕੀਤੀ ਗਈ ਕੋਈ?
ਵੀਰ ਜੀ, ਨੰਬਰ ਹੈਗਾ ਵਾ, ਮੁੰਡੇ ਦਾ ਨੰਬਰ ਹੈਗਾ ਵਾ, ਉਹਦੀ ਭਰਜਾਈ ਦਾ ਨੰਬਰ ਵੀ ਹੈਗਾ, ਪਰ ਸਰ ਇਹੋ ਜਿਹੀ ਕੋਈ ਉਹਨਾਂ ਨੇ ਨਾ ਟਰੇਸ ਕੀਤਾ ਵਾ, ਨਾ ਲੋਕੇਸ਼ਨ ਲਾਈ ਆ, ਕੁਛ ਨਹੀਂ ਕੀਤਾ ਉਹਨਾਂ ਨੇ। ਹਾਂਜੀ।
ਪਰ ਮੈਨੂੰ ਇਸ ਤੋਂ ਵੀ ਹੁਣ ਮਾਂ ਬਾਪ ਦਾ ਕੀ ਹਾਲਾਤ ਨੇ ਜਦੋਂ ਆਪਣੀ ਧੀ ਵੱਲ ਵਹਿੰਦੇ ਨੇ, ਘਰ ਕਮਰਾ ਘਰ ਖਾਣ ਨੂੰ ਪੈਂਦਾ ਵੀ ਧੀ ਜਿਹੜੀ ਕਦੀ ਜਿਹਨੇ ਕਦੀ ਘਰੋਂ ਬਾਹਰ ਨਹੀਂ ਸੀ ਪੈਰ ਰੱਖਿਆ, ਅੱਜ ਧੀ ਗਈ ਨੂੰ 4 ਮਹੀਨੇ ਹੋ ਗਏ ਨੇ, ਉਸ ਮਾਂ ਬਾਪ ਦੇ ਪਰਿਵਾਰ ਤੇ ਕੀ ਬੀਤਦੀ ਆ?
ਵੀਰ ਜੀ, ਬਹੁਤ ਔਖਾ ਹੋਣ ਡਿਆ। ਜਦੋਂ ਫੋਨ ਵੇਖੀਦਾ ਹੁੰਦਾ ਵਾ ਵੀ ਬੱਚੀ ਇੱਧਰੋਂ ਫੋਨ ਕਰ ਦੂਗੀ, ਕੋਠੇ ਵੱਲੋਂ ਭੱਜ ਕੇ ਆਉਂਦੀ ਸੀ, ਕੋਠੇ ਵੱਲ ਵੇਖੀਦਾ, ਘਰ ਵੇਖੀਦਾ, ਵੀਰ ਜੀ ਕੁਛ ਕੋਈ ਚੰਗਾ ਨਹੀਂ ਲੱਗਦਾ, ਕੋਈ ਨਹੀਂ ਚੰਗਾ ਲੱਗਦਾ, ਬਹੁਤ ਧੱਕਾ ਕਰ ਗਏ ਸਾਡੇ ਨਾਲ।
ਪਰ ਕੀ ਲੱਗਦਾ ਨਹੀਂ ਕਿ ਧੀਆਂ ਵੀ ਗਲਤੀਆਂ ਕਰ ਗਈਆਂ ਨੇ, ਅੱਜ ਗਲਤੀ ਦਾ ਅਹਿਸਾਸ ਮਾਂ ਬਾਪ ਤੇ ਹੁੰਦਾ ਹੀ ਹੁੰਦਾ, ਕੀ ਲੱਗਦਾ ਉਸ ਧੀ ਨੂੰ ਵੀ ਜਿਹੜਾ ਅਹਿਸਾਸ ਹੋਊਗਾ ਵੀ ਮੈਂ ਜ਼ਿੰਦਗੀ 'ਚ ਗਲਤੀ ਕਰ ਲਈ, ਮਾਂ ਬਾਪ ਤੋਂ ਵੱਡਾ ਕੋਈ ਵੀ ਨਹੀਂ ਹੈਗਾ?
ਹਾਂਜੀ ਵੀਰ ਜੀ, ਗਲਤੀ ਦਾ ਅਹਿਸਾਸ ਗਲਤੀ ਮੰਨਣ ਦੇ ਹੀ ਆਪਣੀ ਬਾਬਾ ਵੀਰ ਜੀ ਮੈਨੂੰ ਫੋਨ ਕਰਕੇ ਉਹਨੇ ਦੱਸਿਆ, ਕਹਿੰਦੀ ਕਿ ਮੇਰੇ ਕੋਲ ਮੰਮਾ ਗਲਤੀ ਹੋ ਗਈ ਆ, ਮੈਨੂੰ ਨਹੀਂ ਪਤਾ ਮੈਨੂੰ ਮਾਮੀ ਕਿੱਦਾਂ ਲਿਆਈ ਆ, ਕਿੱਦਾਂ ਨਹੀਂ ਲਿਆਈ, ਪਰ ਖੜਿਆ ਮੈਨੂੰ ਮਾਮੀ ਨੇ ਆਣ ਕੇ ਘਰੋਂ। ਹਾਂਜੀ।
ਪਰ ਕੀ ਲੱਗਦਾ ਨਹੀਂ ਹੈ ਧੀਆਂ ਨੂੰ ਜਿਹੜੀਆਂ ਬਾਕੀ ਨੇ ਉਹਨਾਂ ਦਾ ਵੀ ਕਿਤੇ ਮਾਂ-ਬਾਪ ਦਾ ਵਿਸ਼ਵਾਸ ਜਿਹੜਾ ਕਿਤੇ ਟੁੱਟ ਜਾਂਦਾ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਮਾਂ-ਬਾਪ ਹਮੇਸ਼ਾ ਆਪਣੇ ਧੀਆਂ ਦੀਆਂ ਚੰਗੀਆਂ ਹੀ ਚਾਹੁੰਦੇ ਨੇ, ਪਰ ਜਦੋਂ ਇਸ ਤਰ੍ਹਾਂ ਧੀਆਂ ਘਰੋਂ ਕਦਮ ਪੁੱਟ ਲੈਂਦੀਆਂ ਨੇ ਕਿਤੇ ਮਾਂ-ਬਾਪ ਦਾ ਵੀ ਵਿਸ਼ਵਾਸ ਟੁੱਟ ਜਾਂਦਾ ਯਾਰ। ਇਸ ਕਰਕੇ ਬਾਕੀ ਧੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਵੇਖੋ ਇਹੀ ਸਾਰੀਆਂ ਧੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਬੇਟਾ ਤੁਹਾਡਾ ਕੋਈ ਵੀ ਮਾਂ ਪਿਓ ਆ ਜਿਹੜਾ ਆਪਣੇ ਬੱਚਿਆਂ ਨਾਲ ਕਦੇ ਗਲਤ ਨਹੀਂ ਹੁੰਦਾ ਵੇਖ ਸਕਦਾ ਅਤੇ ਨਾ ਗਲਤ ਕਰਦੇ ਹੀ ਆ। ਬਾਕੀ ਮੇਰੀਆਂ ਧੀਆਂ, ਮੇਰੀਆਂ ਭੈਣਾਂ, ਬਸ ਇਹੀ ਕਰੋ, ਆਪਣੇ ਮਾਂ ਪਿਓ ਦੇ ਕਹਿਣੇ 'ਤੇ ਚੱਲੋ, ਉਹਨਾਂ ਤੁਹਾਡੇ ਨਾਲ ਕਦੀ ਮਾੜਾ ਨਹੀਂ ਕਰਨਗੀਆਂ। ਬਸ ਮੈਂ ਇਹੀ ਇਹਨਾਂ ਨੂੰ ਵੀਰ ਜੀ ਕਹਿਣਾ ਚਾਹੁੰਦੀ ਹਾਂ।
ਪਰ ਮੈਨੂੰ ਦੱਸੋ ਵੀ ਅੱਜ ਇਨਸਾਫ ਲੈਣ ਵਾਸਤੇ ਤੁਹਾਨੂੰ ਕਿੰਨਾ ਕੁ ਜਦੋਜਹਿਦ ਕਰਨੀ ਪਈ, ਧਰਨਾ ਪ੍ਰਦਰਸ਼ਨ ਕਰਨਾ ਪਿਆ, ਰੋਡ ਜਾਮ ਕਰਨਾ ਪਿਆ, ਕਦੋਂ ਦਾ ਤੁਸੀਂ ਬੈਠੇ ਹੋ ਧਰਨਾ ਪ੍ਰਦਰਸ਼ਨ ਕਰ ਰਹੇ?
ਵੀਰ ਜੀ ਅਸੀਂ ਧਰਨੇ 'ਤੇ ਬੈਠੇ ਹਾਂ, ਸਾਰੇ ਬੈਠੇ ਆ, SHO ਸਾਹਿਬ ਆਏ ਨੇ, ਹੋਰ ਵੀ ਕੁਝ ਆਏ ਅਫਸਰ ਆਏ ਨੇ, ਬਾਬਾ ਜੀ ਹੁਣਾਂ ਨਾਲ ਗੱਲਬਾਤ ਹੋਈ ਆ। ਸਾਨੂੰ ਉਹਨਾਂ ਨੇ ਹਫਤੇ ਦਾ ਟਾਈਮ ਦਿੱਤਾ ਵਾ ਕਿ ਹਫਤੇ ਦੇ ਵਿੱਚ ਵਿੱਚ ਅਸੀਂ ਕੁੜੀ ਵੀ ਲਿਆ ਦਾਂਗੇ ਅਤੇ ਅਸੀਂ ਜਿਹੜੇ ਬੰਦੇ ਆ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ 'ਤੇ ਕਾਰਵਾਈਆਂ ਕਰਾਂਗੇ।
ਬਾਬਾ ਜੀ ਦੀ ਗੱਲ ਕਰੀਏ, ਬਾਬਾ ਜੀ ਨੇ ਕਿੰਨਾ ਕੁ ਤੁਹਾਡਾ ਸਾਥ ਦਿੱਤਾ? ਕਿ ਲੱਗਦਾ ਜੇਕਰ ਬਾਬਾ ਜੀ ਨਾ ਹੁੰਦੇ ਤੇ ਅੱਜ ਤੁਹਾਨੂੰ ਇਨਸਾਫ ਨਹੀਂ ਮਿਲਣਾ ਸੀ ਪਰਿਵਾਰ ਨੂੰ?
ਨਹੀਂ ਬਾਬਾ, ਨਹੀਂ ਵੀਰ ਜੀ ਮਿਲਣਾ। ਜੇ ਬਾਬਾ ਜੀ ਨਾ ਸਾਨੂੰ ਮਿਲਦੇ, ਨਾ ਸਾਡੇ ਮਤਲਬ ਕਿ ਸਾਨੂੰ ਇਨਸਾਫ ਦੀ ਮਤਲਬ ਕਿ ਦਿਖਾਉਂਦੇ, ਤੇ ਸਾਨੂੰ ਵੀਰ ਜੀ ਨਹੀਂ ਇਨਸਾਫ ਦੀ ਕੋਈ ਮਤਲਬ ਹੈਗੀ ਨਹੀਂ ਸੀ।
ਕਰਦੇ ਨਾਲ ਉਮੀਦ
ਹੁਣ ਹਾਂਜੀ ਕੋਈ ਉਮੀਦ ਨਹੀਂ। ਹੁਣ ਵੀਰ ਜੀ ਸਾਨੂੰ ਇਨਸਾਫ ਦੀ ਉਮੀਦ ਜਾਗ ਗਈ ਹੈ। ਸਾਨੂੰ ਬਾਬਾ ਜੀ ਨੇ ਬਹੁਤ ਸਾਡੀ ਹੈਲਪ ਕੀਤੀ ਆ। ਬਾਬਾ ਜੀ ਨੇ ਸਾਨੂੰ ਇਹ ਕਿਹਾ ਵਾ ਕਿ ਉਹ ਮੇਰੀ ਧੀ, ਤੁਹਾਡੀ ਧੀ ਨਹੀਂ, ਉਹ ਮੇਰੀ ਧੀ ਆ।
ਕੀ ਲੱਗਦਾ ਵੀ ਜਿਵੇਂ ਸਮਾਂ ਦਿੱਤਾ ਗਿਆ ਪੁਲਿਸ ਨੂੰ ਇੱਕ ਹਫ਼ਤੇ ਦਾ, ਕੀ ਲੱਗਦਾ ਇੱਕ ਹਫ਼ਤੇ 'ਚ ਪੁਲਿਸ ਤੁਹਾਡੇ ਹੱਥ ਤੁਹਾਡੀ ਧੀ ਵਾਪਸ ਦੇਊਗੀ? ਕੀ ਲੱਗਦਾ ਤੁਹਾਨੂੰ ਇਨਸਾਫ ਮਿਲ ਜੂਗਾ ਹੁਣ?
ਹਾਂਜੀ ਵੀਰ ਜੀ, ਉਮੀਦ ਆ, ਉਮੀਦ ਆ ਕਿ ਹਫਤੇ ਦਾ ਟਾਈਮ ਦਿੱਤਾ ਵਾ, ਹਫਤੇ ਤੋਂ ਪਹਿਲਾਂ ਪਹਿਲਾਂ ਹੀ ਕੁੜੀ ਸਾਨੂੰ ਮਿਲ ਜੇਗੀ।
ਲਾਸਟ ਸਵਾਲ ਮੇਰਾ, ਕੀ ਅਪੀਲ ਕੀ ਕਰਨਾ ਚਾਹੋਗੇ ਜਾਂ ਆਪਣੀ ਧੀ ਨੂੰ ਕੀ ਕਹਿਣਾ ਚਾਹੋਗੇ? ਜੇਕਰ ਤੁਹਾਡੀ ਧੀ ਤੁਹਾਨੂੰ ਦੇਖਦੀ ਹੋਊਗੀ, ਕੀ ਕਹਿਣਾ ਚਾਹੋਗੇ ਮਨਪ੍ਰੀਤ ਨੂੰ?
ਮੈਂ ਆਪਣੀ ਧੀ ਨੂੰ ਇਹੀ ਕਹਿਣਾ ਚਾਹੁੰਦੀ ਵੀ ਪੁੱਤ ਜਿਹੜੀ ਵੀ ਗਲਤੀ ਹੋ ਗਈ ਆ, ਤੂੰ ਘਰੇ ਆ ਜਾ, ਘਰੇ ਆ ਜਾ, ਕੁਛ ਨਹੀਂ ਕਵਾਂਗੇ, ਕੁਛ ਨਹੀਂ ਕਰਾਂਗੇ। ਸਾਨੂੰ ਪਤਾ ਤੇਰੇ ਨਾਲ ਧੋਖਾ ਹੋਇਆ, ਤੇਰੇ ਨਾਲ ਗਲਤੀ ਹੋਈ ਆ, ਤੈਨੂੰ ਧੋਖੇ ਨਾਲ ਖੜਿਆ ਵਾ। ਅਸੀਂ ਆਪਣੀ ਧੀ ਨੂੰ ਇਹੀ ਕਵਾਂਗੇ ਕਿ ਪੁੱਤ ਤੂੰ ਘਰੇ ਆ ਜਾ, ਤੇਰੇ ਲਈ ਦਰਵਾਜ਼ੇ ਖੁੱਲ੍ਹੇ ਆ।
ਪਰ ਮੈਨੂੰ ਦੱਸੋ ਵੀ ਉਸ ਬਾਪ ਦਾ ਕੀ ਹਾਲਾਤ ਨੇ ਜਿਹੜਾ ਚਾਰ ਬੰਦੇ ਨੇ ਬਹਿੰਦਾ ਹੋਊਗਾ, ਲੋਕਾਂ ਸਾਹਮਣੇ ਕੀ ਲੱਗਦਾ ਸਿਰ ਚੁੱਕਦਾ ਹੋਊਗਾ, ਲੋਕ ਕੀ ਕਹਿੰਦੇ ਹੋਣਗੇ, ਗੱਲਾਂ ਕਿੰਨੇ ਕਰਦੇ ਹੋਣਗੇ ਮੂੰਹ ਜੋੜ ਜੋੜ?
ਵੀਰ ਜੀ ਤੁਸੀਂ ਆਪ ਮਤਲਬ ਤੁਹਾਨੂੰ ਪਤਾ ਹੀ ਹੈ ਕਿ ਜਿਹਦੀ ਧੀ ਨੌਜਵਾਨ ਆ ਕਦਮ ਚੁੱਕ ਜਾਂਦੀ ਆ, ਉਹ ਮਾਂ ਪਿਓ ਕਿਹੜੇ ਹਾਲਾਤਾਂ 'ਚ ਹੋਊਗਾ। ਕਿਸੇ ਨਾਲ ਗੱਲ ਕਰਨ ਜੋਗੇ ਨਹੀਂ ਹੈਗੇ, ਕਿਸੇ ਦੇ ਲਾਗੇ ਬਹਿਣ ਜੋਗੇ ਨਹੀਂ ਹੈਗੇ, ਕਿਸੇ ਨਾਲ ਖਲੋਣ ਜੋਗੇ ਨਹੀਂ ਹੈਗੇ, ਚੌਂ ਬੰਦਿਆਂ 'ਚ ਬਹਿਣ ਜੋਗੇ ਨਹੀਂ ਹੈਗੇ ਵੀਰ ਜੀ।
ਹੁਣ ਕੀ ਇਨਸਾਫ ਦੀ ਮੰਗ ਕਰਦੇ ਹੋ? ਕਿ ਲੱਗਦਾ ਇੱਕ ਹਫ਼ਤੇ ਬਾਅਦ ਸਮਾਂ ਦਿੱਤਾ ਗਿਆ, ਕੀ ਲੱਗਦਾ ਤੁਹਾਡੀ ਧੀ ਤੁਹਾਡੇ ਹਵਾਲੇ ਕੀਤੀ ਜਾਊਗੀ?
ਹਾਂਜੀ ਵੀਰ ਜੀ, ਉਮੀਦ ਆ, ਉਮੀਦ ਆ, ਬਾਬਾ ਜੀ ਹੁਣਾਂ ਨੇ ਉਮੀਦ ਦਵਾਈ ਆ ਕਿ ਹਫਤੇ ਦੇ ਵਿੱਚ ਵਿੱਚ ਗੁੜੀਆ ਆਪਾਂ ਨੂੰ ਮਿਲ ਜੇਗੀ।
ਠੀਕ, ਕਿਹੜੇ ਬਾਬਾ ਜੀ ਨੇ?
ਬਾਬਾ ਲਾਡੀ ਨਾਥ ਜੀ ਨੇ।
ਬਾਬਾ ਲਾਡੀ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਹੈ, ਮਾਂ ਦੇ ਨਾਲ ਗੱਲ ਕੀਤੀ ਆ ਅਤੇ ਉਹਨਾਂ ਕਿਹਾ ਵੀ ਸਾਨੂੰ ਬਾਬਾ ਲਾਡੀ ਨਾਥ ਜੀ ਹੋਣਾ ਦੇ ਉੱਤੇ ਬਹੁਤ ਵਿਸ਼ਵਾਸ ਆ ਅਤੇ ਸਾਨੂੰ ਇਨਸਾਫ ਜ਼ਰੂਰ ਦਿਵਾਉਣਗੇ, ਕਿਉਂਕਿ ਅੱਜ 4 ਮਹੀਨੇ ਹੋ ਚੁੱਕੇ ਨੇ ਪਰਿਵਾਰ ਨੂੰ ਧੱਕਿਆ ਖਾਂਦਿਆਂ ਨੂੰ। ਪਰ ਜਦੋਂ ਬਾਲਮੀਕ ਸਮਾਜ ਦੇ ਵੱਡੇ ਆਗੂ ਬਾਬਾ ਲਾਡੀ ਨਾਥ ਜੀ ਪਹੁੰਚੇ ਨੇ, ਉਹਨਾਂ ਨੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਧਰਨਾ ਪ੍ਰਦਰਸ਼ਨ ਕੀਤਾ ਗਿਆ, ਤਰਨਤਾਰਨ ਰੋਡ ਜਾਮ ਕੀਤਾ ਗਿਆ ਅਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੀ ਨੀਂਦ ਜਾਗੀ ਅਤੇ ਆ ਕੇ ਮੌਕੇ ਤੇ ਐਸਐਚਓ ਸਾਹਿਬ ਨੇ ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਅਤੇ ਬਾਬਾ ਜੀ ਨੂੰ ਇਹ ਇੱਕ ਆਸ਼ਵਾਸਨ ਦਿਵਾਇਆ ਵੀ ਇੱਕ ਹਫ਼ਤੇ ਵਿੱਚ ਸਾਨੂੰ ਸਮਾਂ ਦਿਓ, ਇੱਕ ਹਫ਼ਤੇ ਦਾ, ਇੱਕ ਹਫ਼ਤੇ ਵਿੱਚ ਤੁਹਾਨੂੰ ਜਿਹੜੀ ਆ ਲੜਕੀ ਤੁਹਾਡੇ ਹੱਥ ਬਰਾਮਦ ਕਰਕੇ ਦੇਵਾਂਗੇ। ਹੁਣ ਦੇਖਣਾ ਹੋਵੇਗਾ ਵੀ ਇੱਕ ਹਫ਼ਤੇ ਬਾਅਦ ਪਰਿਵਾਰ ਨੂੰ ਕੀ ਇਨਸਾਫ ਮਿਲਦਾ, ਕਿਉਂਕਿ ਅੱਜ ਮਾਂ ਨੇ ਵੀ ਰੋ ਰੋ ਕੇ ਆਪਣੀ ਧੀ ਨੂੰ ਪੁਕਾਰਿਆ ਵੀ ਧੀਏ ਵਾਪਸ ਆ ਜਾ, ਜਿੱਥੇ ਵੀ ਹੈਗੀ ਆ, ਤੇਰੇ ਲਈ ਦਰਵਾਜ਼ੇ ਸਾਡੇ ਹਮੇਸ਼ਾ ਲਈ ਖੁੱਲ੍ਹੇ ਨੇ। ਹੁਣ ਦੇਖਣਾ ਹੈਗਾ ਵੀ ਪੁਲਿਸ ਕੀ ਇਨਸਾਫ ਦਿੰਦੀ ਆ ਅਤੇ ਜੇਕਰ ਇੱਕ ਹਫ਼ਤੇ ਬਾਅਦ ਪਰਿਵਾਰ ਨੂੰ ਨਹੀਂ ਧੀ ਵਾਪਸ ਮਿਲਦੀ ਤੇ ਅਗਲੀ ਰਣਨੀਤੀ ਕੀ ਹੋਊਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਬਾਬਾ ਜੀ, ਕਾਰਵਾਈ ਕੀਤੀ ਆ।
ਭੈਣ ਜੀ, ਐਸਐਸਪੀ ਦਫ਼ਤਰੋਂ ਫੋਨ ਆਏ ਆ।
ਕਾਰਵਾਈ ਹੋਈ ਨਹੀਂ ਆ, ਕਾਰਵਾਈ ਹੋਈ ਨਹੀਂ ਆ ਭੈਣ ਜੀ।
ਕਾਰਵਾਈ ਉਹ ਯਾਰ, ਕੀਤੀ ਆ ਕਾਰਵਾਈ, ਪਰਚਾ ਦਰਜ ਆ।
ਤੁਹਾਡੇ ਤੁਹਾਡੇ ਮੁਲਾਜ਼ਮ ਜਾਂਦੇ ਰਹੇ, ਰਾਹ 'ਚ ਸ਼ਰਾਬਾਂ ਪੀਂਦੇ ਰਹੇ, ਮੀਟ ਖਾਂਦੇ ਰਹੇ ਆ।
ਕਿਹਨਾਂ ਜਾਂਦੇ ਰਹੇ?
ਜਦੋਂ ਰੇ
ਉਹਨਾਂ ਦਾ ਜਿਨ੍ਹਾਂ ਦੇ
ਤਿੰਨ ਵਾਰੀ ਮੇਰੇ ਮੁਲਾਜ਼ਮ ਗਏ ਆ, ਤਿੰਨ ਵਾਰੀ ਉਹਨਾਂ ਨੇ ਵੇਟ ਕੀਤੀ ਆ।
ਭੈਣ ਜੀ, ਆਉਂਦੇ ਨਾ ਮੀਟ ਸ਼ਰਾਬ ਰਸਤੇ 'ਚ, ਰਸਤੇ 'ਚ ਆਉਂਦੇ ਮੀਟ ਸ਼ਰਾਬ ਪੀਤਾ ਮੁਲਾਜ਼ਮਾਂ ਨੇ।
ਆਉਂਦੇ ਸ਼ਰਾਬਾਂ ਮੀਟ ਖਾਂਦੇ ਰਹੇ ਆ।
ਤੁਸੀਂ ਖਵਾਇਆ ਜੇ?
ਹਾਂ, ਮੈਂ ਆਹ ਵੇਖੋ ਜਿਹੜੇ ਨਾਲ ਲੈ ਕੇ ਗਏ ਆ।
ਆਵੇ ਬੁਲਾ ਨੂੰ, ਬੁਲਾ ਨੂੰ ਉਹਨੂੰ ਆ ਕੁੜੀ ਦੀ ਮਾਂ ਨੂੰ
ਕਿਹਨੂੰ ਦੱਸਿਆ? ਤੁਸੀਂ ਮੈਨੂੰ ਆ ਕੇ ਦੱਸਿਆ?
ਭੈਣ ਜੀ, ਦੱਸਿਆ ਤੁਹਾਨੂੰ ਤੁਹਾਨੂੰ ਮੈਂ ਦੱਸ ਗਿਆ
ਬੁਲਾਓ ਇੱਥੋਂ, ਕੁੜੀ ਦੀ ਮਾਂ ਨੂੰ ਬੁਲਾਓ।
ਤੁਸੀਂ ਮੈਨੂੰ ਆ ਕੇ ਕਿਹਾ ਵੀ ਤੁਹਾਡੇ ਮੁਲਾਜ਼ਮ ਸ਼ਰਾਬ ਪੀਂਦੇ ਆ?
ਭੈਣ ਜੀ, ਤੁਹਾਨੂੰ ਮੈਂ ਦੱਸ ਗਿਆ ਵਾ ਇੱਕ ਦੇ ਮੁਲਾਜ਼ਮ ਕਹਿੰਦੇ ਉਹ ਨਹੀਂ ਜਾਂਦੇ।
ਏਦਾਂ ਨਹੀਂ ਹੁੰਦਾ ਭਾਜੀ।
ਇਹਨੂੰ ਬੁਲਾਓ, ਉਹਨੂੰ ਗਾੜੀ
ਫੇਰ ਅਸੀਂ ਗਾੜੀ ਤੁਰਾਂਗੇ।
ਆ ਦੱਸੋ।
ਮੈਂ ਤੁਹਾਨੂੰ ਦੱਸਦੀ ਹਾਂ, ਇਹ ਲੜਕੀ ਆ ਜਿਹੜੀ, ਇਹ 17 ਸਾਲ ਦੀ ਸੀਗੀ। ਇਹਨਾਂ ਦੀ ਸ਼ਿਕਾਇਤ ਇਹ ਆ ਵੀ ਸਾਡੀ ਬੇਟੀ ਦਾ ਸਰਟੀਫਿਕੇਟ ਨਕਲੀ ਬਣਾ ਕੇ ਹਾਈ ਕੋਰਟ 'ਚ ਵਿਆਹ ਕੀਤਾ ਗਿਆ, ਜਿਹਦੇ ਸਾਡੇ ਕੋਲ ਆਰਡਰ ਆਏ ਆ। ਹਾਈ ਕੋਰਟ ਦੇ ਆਰਡਰ ਆ, ਇਹਨਾਂ ਦਾ ਵਿਆਹ ਹੋਇਆ ਆ ਤੇ ਉਸ ਤੋਂ ਬਾਅਦ ਇਹ ਰਿਟ ਵੀ ਚੱਲੀ ਆ। ਤੇ ਉਸ ਤੋਂ ਇਲਾਵਾ ਇਹ ਆ ਵੀ ਅਸੀਂ ਮੌਕੇ ਤੇ ਪਰਚਾ ਉਸੇ ਵਕਤ ਦਰਜ ਕਰਤਾ ਸੀ, ਜਦਕਿ ਉਹਨਾਂ ਦਾ ਆਰਡਰ ਬਾਅਦ ਚੋਂ ਆਇਆ ਸੀਗਾ ਵੀ ਜਦੋਂ ਉਹਨਾਂ ਦਾ ਵਿਆਹ ਹੋ ਗਿਆ ਹੈ। ਉਸ ਤੋਂ ਇਲਾਵਾ 3-4 ਵਾਰ ਬਟਾਲਾ ਰੇਡ ਵੀ ਕੀਤੀ ਗਈ ਆ, ਜੋ ਕਿ ਸਾਨੂੰ ਮੌਕੇ ਤੇ ਦੋਸ਼ੀ ਨਹੀਂ ਮਿਲਿਆ। ਫਿਰ ਵੀ ਅਗਰ ਇਹਨਾਂ ਨੂੰ ਕੋਈ ਗਿਲਾ ਸ਼ਿਕਵਾ ਤੇ ਅਸੀਂ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਮਤਲਬ 7 ਤੋਂ 10 ਦਿਨਾਂ ਦੇ ਅੰਦਰ ਅੰਦਰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਹੋ ਜਾਵੇ।
ਨਹੀਂ, 10 ਦਿਨ ਬਹੁਤ ਹੋਏ।
ਕੋਸ਼ਿਸ਼ ਕਰਦੇ ਆ ਵੀ ਸਵੇਰ ਵੀ ਮੈਂ ਰੇਡ ਕਰਾਵਾਂਗੀ, ਮੈਂ ਭੇਜਾਂਗੀ, ਆਪਣੇ ਮੁਲਾਜ਼ਮ ਭੇਜਾਂਗੀ, ਆਪਣੀ ਲੇਡੀ ਕਾਂਸਟੇਬਲ ਨਾਲ ਭੇਜਾਂਗੀ। ਫਿਰ ਵੀ ਕੁਛ ਸਮਾਂ ਲੱਗਦਾ ਆ, ਕਿਉਂਕਿ ਜੇ ਹੁਣ ਇੰਨਾ ਮੀਡੀਆ 'ਚ ਜਾ ਰਿਹਾ ਤੇ ਦੋਸ਼ੀ ਇੱਧਰ ਉੱਧਰ ਵੀ ਹੋ ਸਕਦਾ ਆ, ਇਸ ਲਈ ਕੁਛ ਸਮਾਂ ਚਾਹੀਦਾ ਵੀ 7 ਤੋਂ 8 ਦਿਨਾਂ ਦੇ ਅੰਦਰ ਅੰਦਰ।
ਲੜਕੇ ਦੇ ਜਾਂ ਪਰਿਵਾਰ ਨੂੰ ਜਾਂ ਕੋਈ ਵੀ ਕਰਕੇ ਪੁਲਿਸ ਵੱਲੋਂ ਜੋ ਬਣਦੀ ਕਾਰਵਾਈ?
ਪਹਿਲਾਂ ਵੀ ਉਹਨਾਂ ਦੇ ਪ੍ਰੈਸ਼ਰਾਈਜ਼ ਕਰਕੇ ਉਹਨਾਂ ਨੂੰ ਲਿਆਂਦਾ ਗਿਆ ਹੈ। ਇਹ ਨਹੀਂ ਗੱਲ ਨਹੀਂ ਲਿਆਂਦਾ ਗਿਆ, ਲਿਆਂਦਾ ਗਿਆ ਆ, ਪਰ ਦੋਸ਼ੀ ਇੱਧਰ ਉੱਧਰ ਆ, ਉਹਨਾਂ ਦੀ ਨਹੀਂ ਰੇਸ।
ਜੀ।
ਅਸੀਂ ਇਹਨਾਂ ਨੂੰ ਇਹੀ ਕਿਹਾ, ਅਗਰ ਤੁਹਾਡੇ ਕੋਲ ਫੋਨ ਨੰਬਰ ਹੈ ਤਾਂ ਸਾਨੂੰ ਦਵੋ, ਸਾਨੂੰ ਦਵੋ, ਸਾਨੂੰ ਦਵੋ, ਅਸੀਂ ਉਹਨੂੰ ਟਰੇਸ ਤੇ ਲਵਾ ਲੈਂਦੇ ਹਾਂ, ਸਰਵੇਲੈਂਸ ਤੇ ਲਵਾ ਲੈਂਦੇ ਹਾਂ ਅਸੀਂ ਉਹਨੂੰ।
ਨਹੀਂ, ਉਹਨੂੰ ਵੀ ਲੋੜ ਪਊ।